ਜਿੱਥੇ ਕੰਗਣਾ ਰਨੌਤ ਦੀ ਐਮਰਜੰਸੀ ਮੂਵੀ ਲਗਾਤਾਰ ਵਿਵਾਦਾਂ 'ਚ ਚੱਲ ਰਹੀ ਹੈ, ਉੱਥੇ ਹੀ ਦਿਲਜੀਤ ਦੋਸਾਂਝ ਦੀ ਖਾਲੜਾ ਫਿਲਮ ਤੇ ਕੱਟ ਲਾਉਣ ਨੂੰ ਲੈ ਕੇ ਵਿਵਾਦ ਛਿੜਿਆ ਹੋਇਆ ਹੈ ਤੇ ਹੁਣ ਉਸ ਦੇ ਉੱਤੇ ਵੀ ਐਸਜੀਪੀਸੀ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। ਇੱਕ ਪਾਸੇ ਐਸਜੀਪੀਸੀ ਦਿਲਜੀਤ ਦੋਸਾਂਝ ਦੀ ਫਿਲਮ ਨੂੰ ਲੈ ਕੇ ਪੱਖ ਦੇ ਵਿੱਚ ਆਈ ਹੈ ਤੇ ਦੂਜੇ ਪਾਸੇ ਕੰਗਣਾ ਰਨੌਤ ਦੀ ਐਮਰਜੰਸੀ ਫਿਲਮ ਦਾ ਲਗਾਤਾਰ ਵਿਰੋਧ ਕਰ ਰਹੀ ਹੈ। ਸੁਣੋ ਹਰਜਿੰਦਰ ਸਿੰਘ ਧਾਮੀ ਨੇ ਕੀ ਅਜਿਹਾ ਬੋਲਿਆ ਕਿ ਉਸ ਬਿਆਨ ਤੋਂ ਬਾਅਦ ਮਾਮਲਾ ਫਿਰ ਤੋਂ ਗਰਮਾ ਗਿਆ। ਤੁਸੀਂ ਵੀ ਸੁਣੋ ਇਹ ਬਿਆਨ ਜੋ ਕਿ ਬੋਲਿਆ ਗਿਆ ਹੈ ਹਰਜਿੰਦਰ ਸਿੰਘ ਧਾਮੀ ਵੱਲੋਂ।
ਇੱਕ ਪਿਛਲੇ ਦਿਨਾਂ ਦੇ ਵਿੱਚ ਬੜੀ ਚਰਚਾ ਬਣੀ ਜਾ ਰਹੀ ਆ ਕਿ ਇੱਕ MP ਬਣੀ ਆ ਨਵੀਂ, ਉਹ ਕਲਾਕਾਰ ਆ ਤੇ ਉਹਨੇ ਕਲਾਕਾਰੀ ਵੀ ਦਿਖਾਲਣੀ ਸ਼ੁਰੂ ਕਰ ਦਿੱਤੀ ਆ। ਤੇ ਮੈਂ ਸਮਝਦਾ ਉਹ ਕਿਤੇ ਬੀਜੇਪੀ ਨੂੰ ਨਾ ਕਲਾਕਾਰ ਬਣ ਕੇ ਉਹਨਾਂ ਨੂੰ ਨਾ ਕਿਤੇ ਵੱਡਾ ਦੁੱਖ ਦਾ ਕਾਰਨ ਬਣ ਜਾਏ। ਰੋਜ਼ ਕੋਈ ਨਾ ਕੋਈ ਨਵੀਂ ਗੱਲ ਕਰਦੀ ਆ। ਇੱਕ ਪਿੱਛੇ ਫਿਲਮ ਰਿਲੀਜ਼ ਕੀਤੀ, ਆਪਣੇ ਕਰਨ ਦਾ ਇਹਨੇ ਯਤਨ ਕੀਤਾ, ਉਹ ਫਿਲਮ ਸੀ ਐਮਰਜੰਸੀ। ਅਸੀਂ ਕਦੇ ਵੀ ਕਿਸੇ ਦਾ ਕੋਈ ਬਣਾਵੇ ਕੋਈ ਵਿਰੋਧ ਨਹੀਂ ਕਰਦੇ, ਪਰ ਉਹਦੇ ਵਿੱਚ ਜਿਹੜਾ ਘਿਰਣਾਤਮਕ ਤੌਰ ਦੇ ਉੱਤੇ ਦੇਖੋ, 75 ਦੇ ਵਿੱਚ ਐਮਰਜੰਸੀ ਲੱਗੀ, 77 ਦੇ ਵਿੱਚ ਉਹ ਖਤਮ ਹੋ ਗਈ ਤੇ ਉਹਦੇ ਵਿੱਚ ਪੰਜਾਬ ਦੇ ਸਿੱਖਾਂ ਨੇ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਯੋਗਦਾਨ ਨਹੀਂ ਪਾਇਆ, ਜੇ ਮੈਂ ਕਹਿ ਲਵਾਂ ਐਮਰਜੰਸੀ ਟੁੱਟੀ ਆ ਤੇ ਉਹ ਪੰਜਾਬ ਦੇ ਸਿੱਖਾਂ ਨੇ, ਸ਼੍ਰੋਮਣੀ ਅਕਾਲੀ ਦਲ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਇਹੋ ਕਾਰਨ ਸੀ ਜਿਹੜੇ ਸਾਡੇ ਸਵਰਗਵਾਸੀ ਸ਼੍ਰੀ ਜੈ ਪ੍ਰਕਾਸ਼, ਉਹਨਾਂ ਨੇ ਇਹ ਲੁਧਿਆਣੇ ਦੀ ਧਰਤੀ ਤੇ ਵੱਡੀ ਰੈਲੀ ਕਰਕੇ 1977 ਵਿੱਚ ਕਿਹਾ ਸੀ ਵੀ ਜੇ ਅੱਜ ਸਿੱਖ ਇਹ ਉੱਦਮ ਉਪਰਾਲਾ ਨਾ ਕਰਦੇ, ਸ਼੍ਰੋਮਣੀ ਅਕਾਲੀ ਦਲ ਨਾ ਉੱਦਮ ਉਪਰਾਲਾ ਕਰਦਾ, ਤੇ ਸ਼ਾਇਦ ਹਾਲੇ ਅਸੀਂ ਜੇਲ੍ਹਾਂ 'ਚ ਰਹਿੰਦੇ। ਸੋ ਇਹ ਤਾਂ ਮੇਰਾ ਖਿਆਲ ਤਦ ਜੰਮੀ ਵੀ ਨਹੀਂ ਹੋਣੀ। ਤੇ ਉਹਦੇ ਵਿੱਚ ਟ੍ਰੇਲਰ ਕੀ ਦੇ ਰਹੀ ਆ ਕਿ ਮੈਂ ਉਦੋਂ ਉੱਥੇ ਸਟੇਜ ਤੇ ਵੀ ਕਿਹਾ ਸੀ, ਸਾਡੇ ਕੌਮ ਦੇ ਮਹਾਨ ਸ਼ਹੀਦ, ਮਹਾਨ ਨਾਇਕ, ਐਵੇਂ ਨਹੀਂ ਅਕਾਲ ਤਖਤ ਤੋਂ ਦਰਜਾ ਮਿਲਦਾ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਘਿਰਣਾਤਮਕ ਤੌਰ ਤੇ ਅੱਤਵਾਦੀ ਕਹਿ ਕੇ ਇਹਦੇ ਵੱਲੋਂ ਜਿਹੜਾ ਇਹ ਦਿਖਾਲਣਾ, ਇਹਦੀ ਬਹੁਤ ਅੱਜ ਦਾ ਹਾਊਸ ਵੀ ਉਚੇਚੇ ਤੌਰ ਤੇ ਐਗਜ਼ੈਕਟਿਵ ਜਿਹੜੀ ਇਹਦੀ ਨਿੰਦਾ ਹੀ ਨਹੀਂ ਕਰਦੀ, ਇਹ ਵੀ ਸਰਕਾਰ ਨੂੰ ਅਪੀਲ ਕਰਦੀ ਆ ਕਿ ਇਹਦੀ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ। ਇਹ ਜੇ ਫਿਲਮ ਚੱਲ ਪਈ ਪੰਜਾਬ ਦੇ ਵਿੱਚ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹ ਆਪਣਾ ਜੋ ਆਪਾਂ ਰੋਸ ਮੁਜ਼ਾਹਰਾ ਨਹੀਂ, ਫਿਰ ਰੋਸ ਮੁਜ਼ਾਹਰਾ ਤਾਂ ਇੱਕ ਵੱਖਰਾ ਹੁੰਦਾ। ਤੇ ਅੱਜ ਦੇ ਇਸ ਐਗਜ਼ੈਕਟਿਵ ਦੇ ਵਿੱਚ ਇਹ ਵੀ ਫੈਸਲਾ ਹੋਇਆ ਕਿ ਇਹਨੂੰ ਕਿਸੇ ਵੀ ਸ਼ਰਤ ਤੇ ਚੱਲਣ ਨਹੀਂ ਦੇਣਾ। ਸੋ ਇਸ ਕਰਕੇ ਇਹ ਮੈਂ ਸੈਂਸਰ ਬੋਰਡ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਦੇ ਨਾਲ ਸੰਬੰਧਿਤ ਜੇ ਕੋਈ ਫਿਲਮ ਆਉਂਦੀ, ਪਿੱਛੇ ਆਪਣਾ ਪੰਜਾਬ ਆਇਆ, ਜਾਂ ਹੁਣ ਆਹ ਪਿੱਛੇ ਜਿਹੜੀ ਸਾਡੇ ਬਹੁਤ ਸਤਿਕਾਰਯੋਗ ਖਾਲੜਾ ਸਾਹਿਬ ਤੇ ਬਣੀ ਇੱਕ ਫਿਲਮ, ਉਸ ਫਿਲਮ ਦੇ ਉੱਤੇ ਤਾਂ ਕੱਟ ਮਾਰਨ ਨੂੰ ਤਿਆਰ ਹੋ ਗਿਆ ਦਬਾ ਦਬ ਦਬਾ ਦਬ ਦਬ ਦਬ। ਤੇ ਇਹ ਜਿਹੜੀ MP ਸਾਹਿਬ ਆ, ਇਹਨੂੰ ਦਬਾ ਦਬ ਹਰੀ ਝੰਡੀ ਵੀ ਸੈਂਸਰ ਦੇਤੀ ਸੈਂਸਰ ਬੋਰਡ ਨੇ ਬਈ ਭਾਈ ਚਲਾਈ ਜਾ ਸਕਦੀ ਹੈ। ਇਹ ਤਾਂ ਚਲੋ ਜਿਹੜੀ ਆਪਣੇ ਸਰਕਾਰਾਂ ਉਹਨਾਂ ਨੇ ਤਾਂ ਕੀਤਾ ਕੱਖ ਨਹੀਂ, ਹਾਈ ਕੋਰਟ ਦੇ ਵਿੱਚ ਮਸਲਾ ਚਲਿਆ ਗਿਆ। ਸੋ ਮੇਰਾ ਕਹਿਣ ਤੋਂ ਭਾਵ ਇਹ ਵੀ ਅੱਜ ਦਾ ਹਾਊਸ ਜਿਹੜਾ ਆਪਣਾ ਐਗਜ਼ੈਕਟਿਵ ਆ, ਇਹ ਲੋਕ ਸਭਾ ਦੇ ਸਪੀਕਰ ਤੋਂ ਵੀ ਮੰਗ ਕਰਦੀ ਆ ਕਿ ਇਹ ਜਿਹੜੀ ਮਰਿਆਦਾ ਤੋਂ ਉਲਟ ਚੁਣਿਆ ਤਾਂ ਲੋਕਾਂ ਨੇ ਲੋਕ ਸੇਵਾ ਲਈ ਸੀ, ਤੇ ਆਹ ਪਿਛਲੇ ਦਿਨ ਹੀ ਕਿਸਾਨਾਂ ਦੇ ਖਿਲਾਫ ਵੀ ਮੁੱਦਾ ਚੱਕ ਦਿੱਤਾ ਵੀ ਜੀ ਬਿੱਲ ਮੁੜ ਕੇ ਆਉਣੇ ਚਾਹੀਦੇ ਆ। ਇਹੋ ਜਿਹੀਆਂ ਦੇ ਉੱਤੇ ਕੋਈ ਜਿਹੜਾ ਮਾਡਲ ਕੋਡ ਆਫ ਕੰਡਕਟ ਲਾਗੂ ਕੀਤਾ ਜਾਵੇ ਤਾਂ ਕਿ ਕੋਈ ਇੱਦਾਂ ਦਾ ਮਾਹੌਲ ਨਾ ਸਿਰਜਿਆ ਜਾਵੇ ਜਿਹਦੇ ਨਾਲ ਲੋਕਾਂ ਦੇ ਵਿੱਚ ਨਫ਼ਰਤ ਫੈਲੇ। ਸੋ ਇਹ ਵੀ ਅੱਜ ਦਾ ਜਿਹੜਾ ਸਾਡਾ ਹਾਊਸ ਹੈਗਾ, ਇਹ ਬੈਠ ਕੇ ਡਿਸਕਸ ਕੀਤਾ ਤੇ ਇਹਦੀ ਵੀ ਨਿਖੇਧੀ ਕੀਤੀ ਹੈ। ਨਿਖੇਧੀ ਨਹੀਂ ਕੀਤੀ, ਇਹਦੇ ਤੇ ਰੋਕ ਲਾਉਣ ਦੀ ਵੀ ਤੁਰੰਤ ਜਿਹੜੀ ਸਰਕਾਰ ਤੋਂ ਮੰਗ ਕੀਤੀ ਹੈ। ਇੱਕ ਸਾਡਾ ਬੜੇ ਲੰਬੇ ਅਰਸੇ ਤੋਂ ਭਾਵੇਂ ਸਾਡਾ Delhi ਮਿਸ਼ਨ ਉਹ ਉੱਥੇ Delhi ਵਿਖੇ ਚੱਲ ਰਿਹਾ, ਪਰ ਅੱਜ ਐਗਜ਼ੈਕਟਿਵ ਨੇ ਫੈਸਲਾ ਕੀਤਾ ਕਿ ਇਸ ਮਿਸ਼ਨ ਨੂੰ ਤੇ ਉੱਥੇ ਜਿਹੜੇ ਸਾਡੇ ਕੋਲ ਜਾਂਦੇ ਵੀਰ ਪੰਧੀ ਜਿਨ੍ਹਾਂ ਨੂੰ ਕਮਰਿਆਂ ਦੀ ਲੋੜ ਹੁੰਦੀ ਆ, ਉੱਥੇ ਇੱਕ ਜ਼ਮੀਨ ਖਰੀਦੀ ਜਾਵੇ ਤਾਂ ਕਿ ਉੱਥੇ ਖੂਬਸੂਰਤ ਇਮਾਰਤ ਵੀ ਹੋਵੇ, ਜਿੱਥੇ ਰਿਹਾਇਸ਼ ਦਾ ਪ੍ਰਬੰਧ ਵੀ ਹੋਵੇ ਤੇ ਸਾਡਾ Delhi ਜਿਹੜਾ ਮਿਸ਼ਨ ਆ, ਸਿੱਖ ਮਿਸ਼ਨ, ਉਹ ਵੀ ਸਫਲਤਾਪੂਰਵਕ ਚੱਲੇ। ਭਾਵੇਂ ਸਫਲਤਾਪੂਰਵਕ ਚੱਲ ਰਿਹਾ ਉਹ, ਪਰ ਫਿਰ ਵੀ ਅੱਜ ਦੇ ਐਗਜ਼ੈਕਟਿਵ ਦੇ ਵਿੱਚ ਫੈਸਲਾ ਹੋਇਆ ਵੀ ਇਹਦੇ ਲਈ ਉੱਥੋਂ ਕੋਈ ਵੀ ਜਿਹੜਾ ਪ੍ਰਾਪਰਟੀ ਵੇਚਦੇ ਉਹਨਾਂ ਦੇ ਨਾਲ ਉਚੇਚੇ ਤੌਰ 'ਤੇ ਗੱਲ ਕਰਕੇ ਉਹ ਜ਼ਮੀਨ ਤੁਰੰਤ ਖਰੀਦ ਲਈ ਜਾਵੇ ਤਾਂ ਕਿ ਵਧੀਆ ਜਿਹੜਾ ਉਹ ਪ੍ਰਬੰਧ Delhi ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੱਲ ਸਕੇ। ਇੱਕ ਸਾਡੇ ਭਾਵੇਂ ਲੰਬੇ ਅਰਸੇ ਦੀ ਸਾਡੇ ਇੱਕ ਚੱਲਦੀ ਅਕੈਡਮੀ ਬਾਬਾ ਬੰਦਾ ਸਿੰਘ ਬਹਾਦਰ ਦੇ ਵਿੱਚ, ਉਸ ਬੰਦਾ ਸਿੰਘ ਬਹਾਦਰ ਦੀ ਡਿਫੈਂਸ ਅਕੈਡਮੀ ਦੇ ਵਿੱਚੋਂ ਐਤਕੀ ਸਾਡੇ ਦੋ ਬੱਚੇ ਪਾਸ ਹੋ ਕੇ NDA ਦੇ ਵਿੱਚ ਗਏ ਆ, ਜਿੱਥੇ ਉਹਨਾਂ ਬੱਚਿਆਂ ਦੀਆਂ ਸ਼ੁਭ ਕਾਮਨਾਵਾਂ, ਉਹਨਾਂ ਦੇ ਭਵਿੱਖ ਲਈ, ਚੰਗੇ ਭਵਿੱਖ ਲਈ ਅਸੀਂ ਧੰਨਵਾਦ ਕਰਦੇ ਹਾਂ। ਨਾਲ ਇਹ ਵੀ ਯਤਨ ਕਰਾਂਗੇ ਕਿ ਉਹ ਸਿੱਖ ਚਿਹਰਿਆਂ ਨੂੰ ਵੱਧ ਤੋਂ ਵੱਧ ਦਸਤਾਰਧਾਰੀਆਂ ਨੂੰ ਅਗਲੇ ਸੈਸ਼ਨਾਂ ਦੇ ਵਿੱਚ ਜਿਹੜੀ ਆ ਉਹਦੇ ਵਿੱਚ ਜਿਹੜੀ ਉਹ ਸਾਰੀ ਅਗਵਾਈ ਦਿੱਤੀ ਜਾਵੇ।
ਇੱਕ ਪਿਛਲੇ ਦਿਨੀ ਮੈਂ ਤੇ ਜਥੇਦਾਰ ਅਕਾਲ ਤਖਤ ਸਾਹਿਬ ਤੇ ਭਾਈ ਭਗਵਾਨ ਸਿੰਘ ਜੀ ਸਿਆਲਕਾ, ਅਸੀਂ ਭਾਈ ਰਾਜੋਆਣਾ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਸੀ। ਉਸ ਮੁਲਾਕਾਤ ਦੇ ਵਿੱਚ ਫਿਰ ਕੁਝ ਗੱਲਾਂ ਜਿਹੜੀਆਂ ਸਾਡੇ ਸਾਹਮਣੇ ਆਈਆਂ, ਉਹਦੇ ਲਈ ਫਿਰ ਕਿਉਂਕਿ ਰਾਜੋਆਣਾ ਸਾਹਿਬ ਤੇ ਉਹਨਾਂ ਦੀ ਭੈਣ ਉਹ ਵਿਚਾਰੀ ਬਿਮਾਰ ਹੋਣ ਦੇ ਬਾਵਜੂਦ ਵੀ ਦੌੜ ਭੱਜ ਕਰਦੀ ਆ, ਤੇ ਸੁਪਰੀਮ ਕੋਰਟ ਦੇ ਵਿੱਚ ਇੱਕ ਉਹਨਾਂ ਵੱਲੋਂ ਜਿਹੜੀ ਆ ਦੁਬਾਰਾ ਰਿਵਿਊ ਲਈ, ਕਿਉਂਕਿ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਆ ਉਹ ਸਰਕਾਰ ਨੇ ਲਾਗੂ ਨਹੀਂ ਕੀਤਾ, ਤੇ ਉਹਦੇ ਲਈ ਅਸੀਂ ਪਟੀਸ਼ਨ ਦੁਬਾਰਾ ਜਿਹੜੀ ਆ ਰਾਜੋਆਣਾ ਸਾਹਿਬ ਵੱਲੋਂ ਉਹ ਪਾਈ ਗਈ ਉੱਥੇ। ਉਹ ਪਟੀਸ਼ਨ ਕੋਈ ਮਰਸੀ ਪਟੀਸ਼ਨ ਨਹੀਂ ਗੀ ਜਾਂ ਉਹ ਕੋਈ ਹੋਰ ਤਰਲਾ ਮਿੰਨਤ ਨਹੀਂ, ਉਹ ਇਸ ਕਰਕੇ ਆ ਵੀ 2022 ਦਾ ਜਿਹੜਾ ਫੈਸਲਾ ਉਹਨੂੰ 3 ਸਾਲ ਹੀ ਲਗਭਗ ਹੋ ਚੱਲੇ ਆ। ਉਹਦੀ ਸਰਕਾਰ ਨੂੰ ਡਾਇਰੈਕਸ਼ਨ ਸੀ ਕਿ ਤੇ ਤੁਰੰਤ ਕੋਈ ਸਮੇਂ ਅਨੁਕੂਲ ਫੈਸਲਾ ਲੈ ਲਿਆ ਜਾਵੇ, ਪਰ ਉਹ ਲਿਆ ਨਹੀਂ, ਤੇ ਹੁਣ ਉਹ ਪਟੀਸ਼ਨ ਸਾਡੀ ਜਿਹੜੀ ਉਹ ਲਿਸਟ ਹੋ ਗਈ ਆ ਤੇ ਸੁਪਰੀਮ ਕੋਰਟ ਦੇ ਵਿੱਚ ਨੋਟਿਸ ਵੀ ਇਹਨਾਂ ਨੂੰ ਸਰਕਾਰਾਂ ਨੂੰ ਹੋ ਗਿਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਗਜ਼ੈਕਟਿਵ ਦੇ ਵਿੱਚ ਇਹ ਵੀ ਅੱਜ ਫੈਸਲਾ ਹੋਇਆ ਕਿ ਅਸੀਂ ਬੰਦੀ ਸਿੰਘਾਂ ਲਈ ਸਮੁੱਚਿਆਂ ਲਈ ਆਪਣੀ ਵਚਨਬੱਧਤਾ ਦੁਹਰਾਉਂਦੇ ਹਾਂ ਕਿ ਅਸੀਂ ਉਹਨਾਂ ਦੀ ਰਿਹਾਈ ਲਈ ਪੁਰ ਜੋੜ ਸਿਰ ਜੋੜ ਜਿਹੜੇ ਆ ਤੋੜ ਯਤਨ ਜਿਹੜੇ ਆ ਉਹ ਕੀਤੇ ਜਾਣਗੇ। ਸੋ ਮੈਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਵੀ ਸਮਾਂ ਕੱਢ ਕੇ ਆਏ ਆ। ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜਾ ਸਮਾਂ ਚੱਲ ਰਿਹਾ ਇਹ ਕਿਉਂਕਿ ਹੁਣ ਨਵੇਂ ਸਿਰਿਓਂ ਫਿਰ ਚੋਣ ਵੀ ਹੋਣੀ ਆ ਤੇ ਉਹਦੇ ਲਈ ਕੋਈ ਫੈਸਲਾ ਨਹੀਂ ਹਾਲੇ ਅਸੀਂ ਕੀਤਾ, ਉਹ ਫਿਰ ਅਗਲੀ ਮੀਟਿੰਗ 'ਚ ਦੇਖਾਂਗੇ ਜਾਂ ਸਮੇਂ ਦੇ ਅਨੁਕੂਲ ਜਿਹੜਾ ਹੋਊਗਾ। ਪਰ ਤੁਹਾਡਾ ਸਾਰਿਆਂ ਦਾ ਫੇਰ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਕੱਢ ਕੇ ਇੱਥੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਆ ਕੇ ਤੁਸੀਂ ਆਪਣਾ ਸ਼ੇਅਰ ਕੀਤਾ। ਬਹੁਤ ਬਹੁਤ ਧੰਨਵਾਦ। ਵਾਹਿ।